ਕੈਨੇਡਾ ਦੀ ਫੈਡਰਲ ਅਦਾਲਤ ਨੇ ਇੱਕ ਭਾਰਤੀ ਮੂਲ ਦੇ ਪੰਜਾਬੀ ਜੋੜੇ ਅਮਨਦੀਪ ਸਿੰਘ ਅਤੇ ਕਵਲਦੀਪ ਕੌਰ ਦੀ ਅਸਾਈਲਮ ਅਰਜ਼ੀ ਨੂੰ ਠੁਕਰਾਉਣ ਦੇ ਪਿਛਲੇ ਫੈਸਲਿਆਂ ਨੂੰ ਸਹੀ ਠਹਿਰਾਇਆ। ਅਦਾਲਤ ਨੇ ਇਸ ਜੋੜੇ ਦੇ ਇਹ ਦਾਅਵੇ ਨੂੰ ਝੂਠਾ ਤੇ ਬੇਈਮਾਨ ਕਰਾਰ ਦਿੱਤਾ ਕਿ ਉਹ ਕੈਨੇਡਾ ਦੇ ਵਿੱਚ ਆਪਣੀਆਂ ਖਾਲਿਸਤਾਨ ਪੱਖੀ ਸਰਗਰਮੀਆਂ ਦੇ ਕਾਰਨ ਭਾਰਤ ਵਾਪਸ ਜਾਣ ਤੇ ਅਤਿਆਚਾਰ ਦਾ ਸਾਹਮਣਾ ਕਰਨਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਬੀਤੇ ਦਿਨ ਕੈਨੇਡਾ ਦੇ ਮੌਂਟਰੀਅਲ ਦੇ ਵਿੱਚ ਜੱਜ ਬੈਨੋਇਟ ਐਮ ਡੁਸ਼ੇਨ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ। ਅਮਨਦੀਪ ਸਿੰਘ ਅਤੇ ਕਮਲਦੀਪ ਕੌਰ ਨੇ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਦਿੱਲੀ ਤੋਂ ਭੱਜ ਕੇ ਜੂਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਟੈਂਪਰੇਰੀ ਰੈਜ਼ੀਡੈਂਟ ਵੀਜ਼ਾ ਤੇ ਕੈਨੇਡਾ ਦੇ ਵਿੱਚ ਦਾਖਲ ਹੋਏ। ਉਹਨਾਂ ਨੇ ਸ਼ਰਨ ਦੀ ਅਰਜ਼ੀ ਦਾਇਰ ਕਰਦੇ ਹੋਏ ਇਹ ਦਾਅਵਾ ਕੀਤਾ ਸੀ ਕਿ ਉਹ ਭਾਰਤ ਦੇ ਵਿੱਚ ਇੱਕ ਗੁਆਂਢੀ ਅਤੇ ਪੁਲਿਸ ਦੁਆਰਾ ਜ਼ਮੀਨੀ ਵਿਵਾਦ ਅਤੇ ਸਿਆਸੀ ਸਬੰਧਾਂ ਦੇ ਕਾਰਨ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਅਰਜ਼ੀ ਦੇ ਵਿੱਚ ਕਿਹਾ ਗਿਆ ਸੀ ਕਿ ਅਮਨਦੀਪ ਸਿੰਘ ਨੂੰ ਪੁਲਿਸ ਨੇ ਪੁੱਛਗਿੱਛ, ਧਮਕੀਆਂ ਅਤੇ ਅਤਿਆਚਾਰ ਦੇ ਇਲਜ਼ਾਮ ਅਤੇ ਕੁੱਟਮਾਰ ਦਾ ਸਾਹਮਣਾ ਕਰਨਾ ਪਿਆ, ਜਦਕਿ ਕਵਲਦੀਪ ਕੌਰ ਨੇ ਜਿਨਸੀ ਸ਼ੋਸ਼ਣ ਦਾ ਇਲਜ਼ਾਮ ਲਗਾਇਆ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਫਿੰਗਰਪ੍ਰਿੰਟਸ ਅਤੇ ਦਸਤਖਤ ਜ਼ਬਰਦਸਤੀ ਲਏ ਗਏ ਨੇ। ਬਾਅਦ ਵਿੱਚ ਰਿਫਿਊਜੀਜ਼ ਪ੍ਰੋਟੈਕਸ਼ਨ ਡਿਵੀਜ਼ਨ ਦੀ ਸੁਣਵਾਈ ਤੋਂ ਪਹਿਲਾਂ ਜੋੜੇ ਨੇ ਆਪਣੀ ਅਰਜ਼ੀ ਦੇ ਵਿੱਚ ਸੋਧ ਕਰਕੇ ਕਿਹਾ ਕਿ ਉਹ ਕੈਨੇਡਾ ਦੇ ਵਿੱਚ ਖਾਲਿਸਤਾਨ ਪੱਖੀ ਸਰਗਰਮੀਆਂ ਦੇ ਵਿੱਚ ਸ਼ਾਮਿਲ ਹੋ ਗਏ ਨੇ ਤੇ ਇਸ ਦੇ ਕਾਰਨ ਭਾਰਤ ਵਾਪਸ ਜਾਣ ਤੇ ਅਤਿਆਚਾਰ ਦਾ ਸਾਹਮਣਾ ਕਰ ਸਕਦੇ ਨੇ। ਪਰ ਆਰਪੀਡੀ ਅਤੇ ਰਿਫਿਊਜੀ ਅਪੀਲ ਡਿਵੀਜ਼ਨ ਨੇ ਇਸ ਦਾਅਵੇ ਨੂੰ ਝੂਠਾ ਤੇ ਬੇਈਮਾਨ ਦੱਸਿਆ, ਇਹ ਕਹਿੰਦੇ ਹੋਏ ਕਿ ਇਹ ਸਿਰਫ ਸ਼ਰਨ ਹਾਸਲ ਕਰਨ ਦੀ ਕੋਸ਼ਿਸ਼ ਸੀ। ਆਰਪੀਡੀ ਨੇ ਪੰਦਰਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਅਤੇ ਆਰਏਡੀ ਨੇ ਪੰਦਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਉਹਨਾਂ ਦੀਆਂ ਅਰਜ਼ੀਆਂ ਨੂੰ ਠੁਕਰਾ ਦਿੱਤਾ। ਫੈਡਰਲ ਅਦਾਲਤ ਦੇ ਜੱਜ ਡੁਸ਼ੇਨ ਨੇ ਬੀਤੇ ਦਿਨ ਆਪਣੇ ਫੈਸਲੇ ਦੇ ਵਿੱਚ ਆਰਪੀਡੀ ਅਤੇ ਆਰਏਡੀ ਦੇ ਫੈਸਲਿਆਂ ਨੂੰ ਵਾਜਬ ਕਰਾਰ ਦਿੱਤਾ। ਜੱਜ ਨੇ ਕਿਹਾ ਕਿ ਅਰਜ਼ੀਕਰਤਾਵਾਂ ਨੇ ਇਹ ਸਾਬਿਤ ਨਹੀਂ ਕੀਤਾ ਕਿ ਰਿਫਿਊਜੀ ਪ੍ਰੋਟੈਕਸ਼ਨ ਡਿਵੀਜ਼ਨ ਦਾ ਇਹ ਫੈਸਲਾ ਗੈਰ ਵਾਜਬ ਸੀ ਅਤੇ ਅਦਾਲਤ ਦੇ ਦਖਲ ਦੀ ਕੋਈ ਜ਼ਰੂਰਤ ਨਹੀਂ ਹੈ। ਜੱਜ ਨੇ ਜੋੜੇ ਦੇ ਮੁੱਢਲੇ ਦਾਅਵਿਆਂ, ਜਿਵੇਂ ਕਿ ਗੁਆਂਢੀ ਅਤੇ ਪੁਲਿਸ ਦੇ ਦੁਆਰਾ ਪਰੇਸ਼ਾਨ ਕੀਤਾ ਜਾਣਾ, ਵੀ ਸ਼ੱਕੀ ਮੰਨਿਆ, ਕਿਉਂਕਿ ਉਹਨਾਂ ਨੇ ਇਸ ਦੀ ਪੁਸ਼ਟੀ ਦੇ ਲਈ ਅਦਾਲਤ ਦੇ ਵਿੱਚ ਕੋਈ ਠੋਸ ਸਬੂਤ ਪੇਸ਼ ਨਹੀਂ ਕੀਤੇ। ਜੱਜ ਨੇ ਨੋਟ ਕੀਤਾ ਕਿ ਦੋਵਾਂ ਨੇ ਖਾਲਿਸਤਾਨੀ ਪੱਖੀ ਸਰਗਰਮੀਆਂ ਦਾ ਦਾਅਵਾ ਸਿਰਫ ਕੈਨੇਡਾ ਦੇ ਵਿੱਚ ਸ਼ਰਨ ਹਾਸਲ ਦੀ ਇੱਕ ਰਣਨੀਤੀ ਦੇ ਵਜੋਂ ਕੀਤਾ। ਅਦਾਲਤ ਨੇ ਇਹ ਵੀ ਕਿਹਾ ਕਿ ਅਰਜ਼ੀਕਰਤਾਵਾਂ ਨੇ ਆਪਣੇ ਦਾਅਵਿਆਂ ਨੂੰ ਸਾਬਿਤ ਕਰਨ ਦੇ ਲਈ ਸਹੀ ਤੇ ਠੋਸ ਸਬੂਤ ਅਦਾਲਤ ਦੇ ਵਿੱਚ ਪੇਸ਼ ਨਹੀਂ ਕੀਤੇ। ਪੰਜਾਬੀ ਤੇ ਸਿੱਖ ਭਾਈਚਾਰਿਆਂ ਦੇ ਵਿੱਚ ਇਸ ਫੈਸਲੇ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ। ਸੋਸ਼ਲ ਪਲੇਟਫਾਰਮ ਐਕਸ ਤੇ ਕੁਝ ਪੋਸਟਾਂ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਭਾਰਤ ਤੋਂ ਸ਼ਰਨ ਮੰਗਣ ਵਾਲੇ ਅਕਸਰ ਇੱਕੋ ਜਿਹੀਆਂ ਕਹਾਣੀਆਂ ਦੀ ਵਰਤੋਂ ਕਰਦੇ ਨੇ, ਜਿਸ ਦੇ ਵਿੱਚ ਖਾਲਿਸਤਾਨੀ ਸਮਰਥਨ ਜਾਂ ਫਿਰ ਪੁਲਿਸ ਅਤਿਆਚਾਰ ਦੇ ਦਾਅਵੇ ਸ਼ਾਮਿਲ ਹੁੰਦੇ ਨੇ। ਕੈਨੇਡਾ ਦੀ ਅਸਾਈਲਮ ਪ੍ਰਣਾਲੀ ਸੰਯੁਕਤ ਰਾਸ਼ਟਰ ਦੀ ਸ਼ਰਨਾਰਥੀ ਸੰਸਥਾ ਦੀ ਪਰਿਭਾਸ਼ਾ ਤੇ ਆਧਾਰਿਤ ਹੈ। ਇਸ ਦੇ ਅਨੁਸਾਰ ਸ਼ਰਨਾਰਥੀ ਉਹ ਵਿਅਕਤੀ ਹੈ ਜਿਸ ਨੂੰ ਨਸਲ, ਧਰਮ, ਸਿਆਸੀ ਵਿਚਾਰ, ਕੌਮੀਅਤ ਜਾਂ ਫਿਰ ਕਿਸੇ ਖਾਸ ਸਮਾਜਿਕ ਸੰਗਠਨ ਦਾ ਮੈਂਬਰ ਹੋਣ ਦੇ ਕਾਰਨ ਅਤਿਆਚਾਰ ਦਾ ਸਾਹਮਣਾ ਕਰਨ ਦਾ ਡਰ ਸਤਾਉਂਦਾ ਹੋਵੇ।
Immigration and Refugee Protection Act ਦੇ ਮੁਤਾਬਿਕ ਸ਼ਰਨ ਮੰਗਣ ਵਾਲੇ ਨੂੰ ਸਾਬਿਤ ਕਰਨਾ ਪੈਂਦਾ ਹੈ ਕਿ ਉਸ ਨੂੰ ਆਪਣੇ ਦੇਸ਼ ਦੇ ਵਿੱਚ ਜਾਨ ਦਾ ਖਤਰਾ ਹੈ, ਅਤਿਆਚਾਰ ਜਾਂ ਫਿਰ ਉਸ ਨੂੰ ਕਰੂਰ ਸਜ਼ਾ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹਾਲ ਹੀ ਦੇ ਸਾਲਾਂ ਦੇ ਵਿੱਚ ਕੈਨੇਡਾ ਨੇ ਸ਼ਰਨ ਦੀਆਂ ਅਰਜ਼ੀਆਂ ਦੇ ਵਿੱਚ ਵਾਧੇ ਦਾ ਸਾਹਮਣਾ ਕੀਤਾ ਹੈ, ਖਾਸ ਕਰਕੇ ਭਾਰਤ, ਨਾਈਜੀਰੀਆ ਤੇ ਬੰਗਲਾਦੇਸ਼ ਵਰਗੇ ਮੁਲਕਾਂ ਤੋਂ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਸ਼ਰਨ ਮੰਗਣ ਵਾਲਿਆਂ ਦਾ ਸਭ ਤੋਂ ਵੱਡਾ ਸਰੋਤ ਸੀ, ਪਰ ਜ਼ਿਆਦਾਤਰ ਅਰਜ਼ੀਆਂ ਨਕਾਰ ਦਿੱਤੀਆਂ ਗਈਆਂ ਕਿਉਂਕਿ ਉਹ ਅਕਸਰ ਸਾਬਿਤ ਨਹੀਂ ਕਰ ਸਕੀਆਂ ਕਿ ਅਰਜ਼ੀਕਰਤਾ ਨੂੰ ਅਸਲ ਦੇ ਵਿੱਚ ਅਤਿਆਚਾਰ ਦਾ ਖਤਰਾ ਹੈ। ਅਮਨਦੀਪ ਸਿੰਘ ਅਤੇ ਕਵਲਦੀਪ ਕੌਰ ਦਾ ਮਾਮਲਾ ਕੈਨੇਡਾ ਦੀ ਅਸਾਈਲਮ ਪ੍ਰਣਾਲੀ ਦੇ ਵਿੱਚ ਸਖਤੀ ਅਤੇ ਨਿਰਪੱਖਤਾ ਦੀ ਇੱਕ ਮਿਸਾਲ ਹੈ। ਅਦਾਲਤ ਦੇ ਫੈਸਲੇ ਨੇ ਸਪਸ਼ਟ ਕੀਤਾ ਹੈ ਕਿ ਝੂਠੇ ਤੇ ਬੇਈਮਾਨ ਦਾਅਵਿਆਂ ਨੂੰ ਸਵੀਕਾਰ ਨਹੀਂ ਕੀਤਾ ਜਾਵੇਗਾ। ਇਹ ਮਾਮਲਾ ਭਾਰਤੀ ਪ੍ਰਵਾਸੀਆਂ, ਖਾਸ ਕਰਕੇ ਖਾਲਿਸਤਾਨ ਦੇ ਨਾਲ ਜੁੜੇ ਦਾਅਵਿਆਂ ਦੇ ਲਈ ਇੱਕ ਚੇਤਾਵਨੀ ਹੈ ਕਿ asylum system ਦੀ ਦੁਰਵਰਤੋਂ ਨੂੰ ਕੈਨੇਡਾ ਸਰਕਾਰ ਬਰਦਾਸ਼ਤ ਨਹੀਂ ਕਰੇਗੀ।